ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਸਵਾਗਤ ਹੈ ਮੇਰੇ ਚੈਨਲ ਤੇ ਆਉਣ ਲਈ। ਜਿਹੜੇ ਤਾਂ ਚੈਨਲ ਤੇ ਨਵੇਂ ਆਏ ਆ, ਪੇਜ ਨੂੰ ਜਰੂਰ ਸਬਸਕ੍ਰਾਈਬ ਕਰਨ ਤਾਂ ਜੋ ਉਹਨਾਂ ਨੂੰ ਆਉਣ ਵਾਲੀ ਹਰ ਇੱਕ ਵੀਡੀਓ ਮਿਲ ਸਕੇ। ਚਲੋ, ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ ਕਛਿਹਰੇ ਦੀ ਕਟਿੰਗ ਐਂਡ ਸਟਿਚਿੰਗ। ਉਹਦੇ ਲਈ ਆਪਾਂ ਮੇਚਾ ਲੈ ਲੈਣਾ ਹੈ, ਕਿੰਨਾ ਆ, ਚੌੜਾਈ ਕਿੰਨੀ, ਉਹਦੀ ਲੈਂਥ ਕਿੰਨੀ, ਸਾਰਾ ਕੁਝ। ਜਿੰਨੀ ਆਪਣੀ ਲੈਂਥ ਹੁੰਦੀ ਆ, ਆਪਾਂ ਪੰਜ ਇੰਚ ਵੱਧ ਰੱਖ ਲੈਣਾ ਆ। ਪੰਜ ਇੰਚ ਵੱਧ ਰੱਖ ਕੇ ਤੇ ਆਪਾਂ ਕਟਿੰਗ ਕਰ ਦਾਂਗੇ, ਡਬਲ ਰੱਖ ਕੇ ਕੱਪੜਾ, ਠੀਕ ਆ ਨਾ? ਕਟਿੰਗ ਕਰ ਦੇਣੀ ਆ। ਫਿਰ ਆਪਾਂ ਜਿਹੜੀ ਉਹਦੀ ਚੌੜਾਈ ਹੁੰਦੀ ਆ, ਮੰਨ ਲਓ ਹੈ ਨਾ ਕਿਸੇ ਦੀ ਤੀਹ ਹੋਈ, ਜਿੰਨੀ ਵੀ ਹੁੰਦੀ ਆ, ਆਪਾਂ ਮਤਲਬ ਕੋਰਨਰ ਤੋਂ ਰੱਖ ਕੇ ਜਿੱਥੇ ਉਹਦੀ ਪੂਰੀ ਹੁੰਦੀ ਹੋਈ ਲੰਬਾਈ, ਆਪਾਂ ਉਨੀ ਰੱਖਣੀ ਆ। ਮੰਨ ਲਓ ਜੇ ਕਿਸੇ ਦੀ ਥਰਟੀ ਹੁੰਦੀ ਹੋਈ, ਥਰਟੀ ਰੱਖ ਦੇਣੀ ਆ। ਮੰਨ ਲਓ ਉੱਦਾਂ ਹੀ ਕਰਨੀ ਆ ਕਿ ਕੋਰਨਰ ਤੱਕ ਪੂਰੀ ਆਵੇ। ਫਿਰ ਉੱਥੇ ਆਪਾਂ ਨਿਸ਼ਾਨ ਲਗਾ ਦੇਣਾ ਹੈ ਅਤੇ ਫਿਰ ਆਪਾਂ ਉਸ ਦੇ ਮੇਚੇ ਦੇ ਨਾਲ ਪੂਰੀ ਕਟਿੰਗ ਕਰ ਦੇਣੀ, ਪੀਸ ਅਲੱਗ ਕਰ ਦੇਣਾ ਹੈ ਅਤੇ ਉਹ ਵੇਸਟ ਕੱਪੜਾ ਵੱਖਰਾ ਕਰ ਦੇਣਾ ਆ। ਫਿਰ ਆਪਾਂ ਪਹਿਲਾਂ ਸੀਨ ਲਗਾਵਾਂਗੇ, ਇੱਦਾਂ ਸੀਨ ਲਗਾ ਕੇ, ਫਿਰ ਕੱਟ ਲਗਾ ਕੇ ਇੱਥੇ, ਫਿਰ ਆਪਾਂ ਉਹਨੂੰ ਸਿੱਧਾ ਕਰਕੇ ਕੱਟ ਉਹਦੇ ਬਰਾਬਰ ਕਰਕੇ ਅਤੇ ਉੱਥੇ ਸੀਨ ਲਗਾ ਦੇਣੀ ਆ। ਬਹੁਤ ਹੀ ਸੌਖੇ ਤਰੀਕੇ ਨਾਲ ਇਹਦੀ ਕਟਿੰਗ ਹੁੰਦੀ ਆ। ਇੱਦਾਂ ਹੀ ਆਪਾਂ ਇਹ ਸੀਨ ਲਗਾ ਦਾਂਗੇ ਹੁਣ ਨਾਲ ਹੀ। ਪਹਿਲਾਂ ਤਾਂ ਆਪਾਂ ਉਹ ਸਿੱਧੀ ਸੀਨ ਲਗਾ ਚੁੱਕੇ ਹਾਂ ਅਤੇ ਹੁਣ ਆਪਾਂ ਉਹਨੇ ਕੱਟ ਲਗਾ ਕੇ, ਕੱਟ ਦੇ ਨਾਲ ਸੀਨ ਬਰਾਬਰ ਕਰ ਕਰਕੇ ਅਤੇ ਆਪਾਂ ਇੱਥੇ ਵੀ ਸੀਨ ਲਗਾ ਦੇਣੀ ਆ। ਇੱਦਾਂ ਹੀ ਦੂਜੀ ਸਾਈਡ ਸੀਨ ਲਗਾ ਦੇਣੀ ਆ, ਸੇਮ ਹੀ ਸੇਮ ਹੀ ਕੱਟ ਲਗਾ ਕੇ, ਸੀਨ ਸੀਨ ਤੋਂ ਕੱਟ ਨੂੰ ਫੜ ਕੇ ਸੇਮ ਬਰਾਬਰ ਰੱਖ ਕੇ ਸੀਨ ਲਗਾਉਣੀ ਆ। ਹੁਣ ਇਹਦੀ ਆਪਾਂ ਕਟਿੰਗ ਕਰਨੀ ਆ ਬਿਲਕੁਲ ਕੋਰਨਰ ਤੋਂ ਰੱਖ ਕੇ, ਸਿਰਫ ਆਪਾਂ ਇੱਕ ਪੇਜ ਹੀ ਕੱਟਣਾ, ਉੱਪਰ ਵਾਲਾ ਪੇਜ ਹੀ ਕੱਟਾਂਗੇ, ਤਰੇਸ਼ਵਾਂ ਸੇਮ ਉੱਦਾਂ ਰੱਖ ਕੇ। ਫਿਰ ਆਪਾਂ ਕੋਰਨਰਾਂ ਤੋਂ ਫੜ ਕੇ ਇਹਦੀ ਆਪਣੇ ਆਪ ਹੀ ਕਛਹਿਰੇ ਦੀ ਸ਼ੇਪ ਆ ਜਾਂਦੀ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਕਟਿੰਗ ਹੁੰਦੀ ਆ, ਔਖਾ ਵੀ ਨਹੀਂ, ਬਿਲਕੁਲ ਬਹੁਤ ਸੌਖਾ ਆ ਕੱਟਣਾ। ਫਿਰ ਵੀ ਤੁਹਾਨੂੰ ਕੋਈ ਵੀ ਮੰਨ ਲਓ ਹੋਵੇ ਸਮਝ ਨਾ ਲੱਗੀ ਹੋਵੇ ਤਾਂ ਤੁਸੀਂ ਮੈਸੇਜ ਕਰ ਸਕਦੇ ਆ, ਆਪਾਂ ਫਿਰ ਦੱਸਾਂਗੇ ਤੁਹਾਨੂੰ।
ਇੱਥੋਂ ਆਪਾਂ ਪੌਂਚਾ ਰੱਖਣਾ ਆ, ਜਿੰਨਾ ਆਪਾਂ ਰੱਖਣਾ ਆ ਉਹ ਤੋਂ ਮਾਸਾ ਘੱਟ ਹੀ ਰੱਖਣਾ, ਕਿਉਂਕਿ ਰੇਪ ਹੁੰਦਾ ਆ, ਵੱਧ ਜਾਂਦਾ ਆ। ਅਤੇ ਆਪਾਂ ਇੱਥੋਂ ਪੌਂਚੇ ਕੱਟ ਲੈਣੇ ਆ, ਦੋਨੇ ਆਪਾਂ ਪੌਂਚੇ ਕੱਟ ਲਾਂਗੇ। ਇੱਥੋਂ ਆਪਾਂ ਲੈਂਥ ਦੀ ਨਿਸ਼ਾਨ ਲਾਤੀ ਅਤੇ ਨੇਫਾ ਫੋਲਡ ਕਰਨਾ, ਜਿਵੇਂ ਸੇਮ ਹੀ ਜਿਵੇਂ ਨੇਫਾ ਫੋਲਡ ਕਰੀਦਾ ਨਾਰਮਲੀ, ਇੱਦਾਂ ਕਰ ਲੈਣਾ ਆ। ਅਤੇ ਹੁਣ ਆਪਾਂ ਬਣਾਵਾਂਗੇ ਪੌਂਚੇ। ਪੌਂਚੇ ਲਈ ਆਪਾਂ ਜਿੰਨੇ ਮੰਨ ਲਓ ਪੌਂਚੇ ਹੈਗੇ ਆਪਣੀ ਗਿਆਰਾਂ ਇੰਚ ਮੰਨ ਲਓ, ਅਤੇ ਇਹ ਆਪਾਂ ਸਾਢੇ ਗਿਆਰਾਂ ਇੰਚ ਦਾ ਕਰਨਾ ਹੁੰਦਾ ਵਾ, ਪੌਂਚਾ ਬਣਾ ਲੈਣਾ ਹੁੰਦਾ ਅੱਧਾ ਇੰਚ ਵੱਧ, ਕਿਉਂਕਿ ਰੇਪ ਹੁੰਦਾ ਆ ਫਿਰ ਵੱਧਦਾ ਜਾਂਦਾ ਆ, ਇਸ ਲਈ। ਅਤੇ ਇਹ ਆਪਾਂ ਬੰਨ ਜਿਹਾ ਬਣਾ ਲੈਣਾ ਆ। ਬੰਨ ਜਿਹਾ ਬਣਾ ਕੇ ਫਿਰ ਆਪਾਂ ਡਾਇਰੈਕਟ ਉਹਨੂੰ ਸਿੱਧੇ ਸਿੱਧਾ ਰੱਖਣਾ ਆ, ਪੁੱਠੇ ਵਾਲੀ ਸਾਈਡ ਨਹੀਂ ਬਣਾਉਣਾ, ਸਿੱਧੇ 'ਤੇ ਰੱਖਣਾ ਇੱਦਾਂ। ਆਪਾਂ ਉਹਨੂੰ ਵੀ ਥੋੜ੍ਹਾ ਜਿਹਾ ਫੋਲਡ ਕਰਕੇ, ਉੱਪਰੋਂ ਕੱਪੜੇ ਨੂੰ ਵੀ ਫੋਲਡ ਕਰਕੇ ਅਤੇ ਆਪਾਂ ਇਹ ਸੀਣਾ ਲਗਾ ਦੇਣੀ ਆ ਬਹੁਤ ਹੀ ਈਜੀ ਤਰੀਕੇ ਨਾਲ। ਉਹਨੂੰ ਬਿਲਕੁਲ ਖਿੱਚਣਾ ਨਹੀਂ ਆ, ਖਿੱਚਾਂਗੇ ਤਾਂ ਰੇਪ ਹੋਊਗਾ ਅਤੇ ਵੱਧ ਜਾਏਗਾ। ਮੈਂ ਨਾਰਮਲ ਸੋਫਟ ਸੋਫਟ ਜਿਹਾ ਰੱਖੀ ਜਾਣਾ, ਮੈਂ ਬਿਲਕੁਲ ਖਿੱਚਣਾ ਨਹੀਂ ਬਿਲਕੁਲ ਵੀ। ਤੁਸੀਂ ਕਮੈਂਟ ਵਿੱਚ ਦੱਸ ਸਕਦੇ ਆ ਕੋਈ ਅਗਲੀ ਚੀਜ਼ ਆਪਾਂ ਕਿਹੜੀ ਚੀਜ਼ 'ਤੇ ਵੀਡੀਓ ਲੈ ਕੇ ਆਈਏ, ਜਿਹੜੀ ਵੀ ਤੁਸੀਂ ਕਹੋਗੇ ਆਪਾਂ ਉਸੇ 'ਤੇ ਵੀਡੀਓ ਬਣਾਵਾਂਗੇ। ਕੋਈ ਵੀ ਤੁਹਾਨੂੰ ਡਾਊਟ ਹੋਇਆ ਤੁਸੀਂ ਮੈਸੇਜ ਕਰ ਸਕਦੇ, ਆਪਾਂ ਕਲੀਅਰ ਕਰਾਂਗੇ ਉਹ। ਬਹੁਤ ਸੋਹਣਾ ਪੌਂਚਾ ਤਿਆਰ ਹੁੰਦਾ ਹੈ, ਬਿਲਕੁਲ ਐਨ ਬਿਲਕੁਲ ਸਫਾਈ ਦੇ ਨਾਲ। ਇੱਦਾਂ ਹੀ ਆਪਾਂ ਜਿਹੜਾ ਨੀਚੇ ਹੁੰਦਾ ਆ ਉਹਨੂੰ ਵੀ ਫੋਲਡ ਕਰ ਦੇਣਾ ਕੱਪੜੇ ਨੂੰ। ਇਹਨੂੰ ਵੀ ਬਹੁਤ ਹੀ ਖਿੱਚਣਾ ਨਹੀਂ, ਮੰਨ ਲਓ ਕਿ ਐਂ ਰੱਖਣਾ ਆ, ਹਲਕਾ ਹਲਕਾ ਜਿਹਾ ਉੱਪਰ ਰੱਖਣਾ ਕੱਪੜਾ ਅਤੇ ਸੀਨ ਲਗਾਈ ਜਾਣੀ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਲੱਗਿਆਂ। ਇਸੇ ਤਰ੍ਹਾਂ ਆਪਣਾ ਬਿਲਕੁਲ ਕਛਿਹਰਾ ਬਣ ਕੇ ਪੂਰਾ ਰੈਡੀ ਹੋ ਗਿਆ, ਸਿੰਪਲ ਈਜੀ ਤਰੀਕੇ ਨਾਲ, ਕੋਈ ਔਖਾ ਨਹੀਂ ਆ। ਫਿਰ ਵੀ ਤੁਹਾਨੂੰ ਕੋਈ ਮੰਨ ਲਓ ਕਿ ਸਮਝ ਨਾ ਲੱਗੀ, ਤੁਸੀਂ ਮੈਸੇਜ ਕਰ ਸਕਦੇ ਹੋ, ਆਪਾਂ ਉਹਦਾ ਰਿਪਲਾਈ ਜ਼ਰੂਰ ਦੇਵਾਂਗੇ। ਅਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। So thank you.